ਗੁਰਨੂਰ ਐ ਨੂੰ ਹੋ ਜਾ ਤੂੰ। ਲੈ ਵੀ ਉਹਦੇ ਸਾਡੇ ਗੁਰਨੂਰ ਨੇ ਬਾਈ ਸਟੰਟ ਕਰਦਾ ਟਰੈਕਟਰ ਤੇ ਸਟੰਟ। ਜੌਂਡੀਅਰ ਟਰੈਕਟਰ ਆ, ਜੌਂਡੀਅਰ ਟਰੈਕਟਰ ਤੇ ਸਟੰਟ ਦੇਖ ਲਾ ਕਰਕੇ ਸਟਾਰਟ ਟਰੈਕਟਰ ਆ ਤੇ ਉਵੇਂ ਉਹਨੂੰ ਕਰਕੇ ਤੇ ਘੜਿਆਤਾ, ਉਹ ਚੱਲੀ ਜਾਂਦਾ ਖੜਾ। ਜਦੋਂ ਇਹਨੂੰ ਕਿਹਾ ਵੀ ਹੁਣ ਇਹਨੂੰ ਐ ਥੱਲੇ ਕਰ ਦੇ, ਉਦੋਂ ਥੱਲੇ ਕਰ ਦੂਗਾ। ਹਾਂ, ਸਟੰਟ ਕਰਦਾ ਇਹ ਵੀ ਬਾਈ ਸਾਡਾ ਆਪਣਾ ਗੁਰਨੂਰ। ਹਾਂ, ਤੇ ਆ ਇਹਨਾਂ ਦੇ ਸਾਈਕਲ ਖੜੇ ਆ ਤੇ ਆ ਜਵਾਕਾਂ ਦੇ, ਇਹਨਾਂ ਕੋਈ ਐਕਸੀਡੈਂਟ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਵਿੱਚ ਮਾਰਦੇ ਆ ਇੱਕ ਦੂਜੇ ਦੇ ਤੜਾਕ ਤੜਾਕ। ਬਹੁਤ ਭਜਾਉਂਦੇ ਆ, ਭਜਾਉਂਦੇ ਬਹੁਤ ਆ। ਚਲੋ ਭਜਾਓ ਸਾਈਕਲ, ਚਲੋ ਕਰਾ ਭਜਾਓ ਦੱਬ ਕੇ। ਗੁਰਨੂਰ, ਗੁਰਸੰਗ, ਸਾਈਕਲ ਭਜਾਓ ਆਪੋ ਆਪਣੇ ਕਰਾ। ਚਲੋ ਤੁਹਾਡੀ ਵੀਡੀਓ ਬਣਾਉਣਾ ਮੈਂ। ਭਜਾਓ ਭਜਾਓ, ਜੁੱਤੀ ਪਾ ਲਓ ਦੀ। ਚਲੋ ਭਜਾਓ ਕਰਾਂ, ਥੋੜਾ ਥੋੜਾ ਵਿੱਚ ਨਹੀਂ ਮਾਰਨਾ ਕਿਸੇ ਦੇ, ਹੌਲੀ ਹੌਲੀ। ਬਾ ਵਿੱਚ ਨਾ ਮਾਰਿਓ ਤੇ ਵਿੱਚ ਨਾ ਮਾਰਿਓ, ਵੀਡੀਓ ਬਣ ਰਹੀ ਆ। ਘੁੰਮੋ ਕਰਾ, ਦੱਬ ਕੇ ਬਣਾਓ ਕਰਾ। ਸ਼ਾਬਾਸ਼ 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 ਸ਼ਾਬਾਸ਼, ਹੌਲੀ ਹੌਲੀ। ਜਿੰਨਾ ਕੋਈ ਹੌਲੀ ਚਲਾਊਗਾ ਉਹਨਾਂ ਨੂੰ ਇਨਾਮ ਜ਼ਿਆਦਾ ਮਿਲੂਗਾ। ਵਾਹ ਵੀ ਵਾਹ, ਸ਼ਾਬਾਸ਼ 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 ਸ਼ਾਬਾਸ਼, ਠੀਕ ਆ। ਲੈ ਬਣ ਰਹੀ ਆ ਵੀ ਵੀਡੀਓ ਮੰਨ ਲਓ ਪੂਰੀ। ਦੇ ਫਿਰਦੇ ਭਜਾਈ ਕਰਨ ਲੈ। ਉਹ ਟਰੈਕਟਰ ਸਟੰਟ ਤੇ ਲਾਇਆ ਵਾ, ਟਰੈਕਟਰ ਲਾਇਆ ਸਟੰਟ ਤੇ। ਉਹ ਹਰਮਨ ਦੀ ਕੁੜੀ ਸਾਰੇ ਨਾਲੋਂ ਚੁਸਤ ਆ। ਲੈ ਦੇਖ ਕਿਵੇਂ ਦਰਦ। ਲੈ ਆ ਮੇਰਾ ਦੋਹਤਾ ਵਾ ਛੋਟੇ ਸਾਈਕਲ ਵਾਲਾ, ਛੋਟੀ ਸਾਈਕਲ ਵਾਲੀ ਮੇਰੀ ਪੋਤੀ ਆ ਹਰਮਨ ਦੀ ਕੁੜੀ, ਤੇ ਉਹ ਮੇਰਾ ਪੋਤਾ ਵੱਡਾ ਜਿਹੜਾ ਉਹਦੇ ਟਰੈਕਟਰ ਨਾਲ ਹੁਣ ਪੰਗੇ ਲੈਂਦਾ ਉਹਦੇ। ਹਾਂ, ਉਹਦੇ ਉਹ ਮੇਰਾ ਪੋਤਾ ਵਾ। ਇਹ ਉਹ ਉਹਦੇ ਲੈਂਦਾ ਸਟੰਟ ਬਣਾਉਂਦਾ ਕਿਉਂ। ਆਹ ਡੌਗੀ ਆ ਗਿਆ, ਲੈ ਆਹ ਦੇ ਡੋਗੀ ਆ। ਚਲੋ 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 ਚਲੋ, ਭਜਾਓ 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 ਕਰਾਂ। ਸੋਟੀ ਨਾਲ ਨਹੀਂ, ਪਰ ਮੈਨੂੰ ਫੜਾ ਦੀ ਲਿਆ ਕੇ ਸੋਟੀ ਚੰਗਾ। ਸੋਟੀ ਸੋਟੀ ਨਾਲ ਗਹਿਰਤਾ ਤੁਸੀਂ ਤਾਂ। ਸੋਟੀ ਨਾਲ ਇੱਥੇ ਲਿਆਈ ਮੇਰੇ ਕੋਲੇ ਮੋੜ ਕੇ ਸੋਟੀ। ਸੋਰੀ। ਨਿੰਦਰ ਹੋਣੀ ਆਏ ਵੇ ਆ, ਵਧੀਆ ਮਹੀਨਾ ਡੇਢ ਮਹੀਨਾ ਮਿਲਣ ਨੂੰ। ਨਿੰਦਰ ਦਾ ਸਾਢੂ ਆਇਆ ਵਾ, ਆਹ ਉਹਦੀ ਗੱਡੀ ਆ, ਨਵੀਂ ਲਈ ਆ ਹੁਣ ਇਹਨੇ। ਸਾਡੇ ਕੋਲੇ XUV ਆ ਇੱਕ, ਇੱਕ ਹੈਗੀ ਅਲਟੋ। ਫਿਰਦੇ ਆ ਜਵਾਕ ਗਰਦ ਪੱਟੀ। ਲੈ ਕਿੱਦਾਂ ਸੱਟ ਗਿਆ। ਸ਼ਾਬਾਸ਼ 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 ਸ਼ਾਬਾਸ਼।
ਲੈ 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 ਲੈ, ਵਾਹ ਤੁਹਾਡੇ ਵੱਲੋਂ। ਉਹਦੇ ਉੱਤੋਂ ਦੀ ਆਉਂਦੇ ਆ ਸਟੰਟ ਵਾਲੇ ਟਰੈਕਟਰ ਦੇ, ਸਟੰਟ ਵਾਲੇ ਟਰੈਕਟਰ ਦੇ ਉੱਤੋਂ ਦੀ ਆਉਂਦੇ ਆ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿਹੜਾ ਨਟ ਨਿਕਲ ਗਿਆ? ਚੱਲਿਆ ਫੜਾ ਉਰੇ, ਕੋਈ ਨਹੀਂ, ਉੱਥੇ ਪਾ ਲਾਂਗੇ ਆਪਾਂ। ਉਹਦੀ ਸੀਟ ਦਾ ਨਿਕਲਿਆ, ਸੀਟ ਦੇ ਪਾਇਆ ਵਾ ਸੀਗਾ ਇੱਕ। ਤੇਰਾ ਫੇਰ ਪਹੀਆ ਟੁੱਟ ਗਿਆ, ਟਰੈਕਟਰ ਦਾ ਟਾਇਰ ਟੁੱਟ ਗਿਆ ਇੱਕ ਵੱਡਾ। ਹਾਂ, ਕਰ ਦੋ, ਕਰ ਦੋ, ਕਰ ਦੋ, ਸਟੰਟ ਲਾ ਦੋ, ਪੂਰੇ ਸਟੰਟ ਲਾ ਦੋ, ਸ਼ਾਬਾਸ਼। ਠੀਕ ਆ, ਠੀਕ ਆ, ਠੀਕ ਆ। ਇਹ ਟੁੱਟ ਜੂ, ਤੇਰੇ ਭਾਰ ਨਾਲ ਟੁੱਟ ਜੂ। ਅੱਗੇ ਉਹ ਟੁੱਟ ਗਿਆ ਟਾਇਰ, ਦੇਖ ਲੈ, ਇਹਨੇ ਵੀ ਟੁੱਟ ਜਾਣਾ। ਨਾ ਪੁੱਤ, ਤੂੰ ਆਪਦੇ ਵਾਲਾ ਹੀ ਚਲਾ ਕੇ ਨਾ ਦੱਬ ਕੇ ਆਹ। ਚਲਾਓ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਉਹ ਦੇ ਦੇਖ ਕਿਵੇਂ ਸੜਦੀ ਆ, ਚਲਾ ਚਲਾ ਲੈ। ਓਏ ਨਾ ਸਹੁਰੇ ਦਾ ਟੁੱਟ ਜੂਗਾ ਇਹ। ਹਾਲੇ ਕੰਜਰ ਨਾ ਹੁਣ ਹੈ, ਹੋਰ ਹੀ ਕੁਛ ਕਰਨ ਲੱਗ ਗਏ ਦੱਸ। ਇਹ ਇਸ ਕੰਮ ਨੂੰ ਥੋੜ੍ਹਾ ਲਿਆਂਦੇ ਇਹ। ਸਾਲੇ ਐਕਸੀਡੈਂਟ ਦੇ ਹੈ। ਐਕਸੀਡੈਂਟ ਹੋ ਗਿਆ। ਐਕਸੀਡੈਂਟ ਦਾ ਵੀ ਪਤਾ ਇਹਨਾਂ ਨੂੰ ਵੀ ਐਕਸੀਡੈਂਟ ਆਏ ਹੁੰਦਾ ਹੁੰਦਾ। ਹੈਂ? ਡਰੀ ਜਾਂਦਾ। ਇਹ ਸਟੰਟ ਕਰਦਾ ਵਾ, ਸਟੰਟ ਕਰਦਾ ਟਰੈਕਟਰ। ਇਹ ਸਟੰਟ ਕਰਦਾ, ਕੋਈ ਨਹੀਂ, ਇਹਨੂੰ ਕਰੀ ਜਾਣ ਦੇ ਐ। ਤੂੰ ਆਪਦੀ ਸਾਈਕਲ ਹੀ ਭਜਾ ਕੇ ਨਾ ਮਗਰ ਇਹਨਾਂ ਦੇ ਨਾਲ ਦੱਬ ਕੇ ਕਰਾਂ। ਭਜਾ ਦੇ, ਭਜਾ ਦੇ, ਭਜਾ ਦੇ, ਭਜਾ ਦੇ ਕਰਾਂ।
ਚਲੋ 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 ਚਲੋ, ਸ਼ਾਬਾਸ਼ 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 ਸ਼ਾਬਾਸ਼, ਚਲੋ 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 ਚਲੋ। ਆਏ ਆ ਮੱਲਾ, ਜਵਾਕਾਂ ਦੀਆਂ ਐ ਰੌਣਕਾਂ ਹੁੰਦੀਆਂ। ਵੇਖ ਕਿਵੇਂ ਕਰਾ ਫਿਰਦੇ ਆ, ਗਰਦ ਪੱਟਦੇ ਆ। ਇੰਨੇ ਇੰਨੇ ਜਵਾਕ ਚਾਹੀਦੇ ਆ ਅਸਲ, ਪੰਜ ਛੇ ਜਵਾਕ ਹੋਣ ਇੱਕ ਬੰਦੇ ਦੇ, ਫੇਰ ਘਰੇ ਰੌਣਕਾਂ ਲੱਗਦੀਆਂ ਬਾਈ। ਹੁਣ ਇੱਕ ਇੱਕ ਜਵਾਕ ਆ ਯਾਰ, ਉਹ ਬਾਹਰ ਕੱਲੀ ਜਾਂਦੇ ਆ ਜਾਂ ਉਹ ਸਕੂਲ ਉੱਠ ਜਾਂਦਾ, ਸਤਨਾਮ ਵਾਹਿਗੁਰੂ ਹੋ ਗਈ। ਅੱਗੇ ਇਸ ਤਰ੍ਹਾਂ ਮੱਲਾ ਨੰਗੇ ਪੈਰੀਂ ਤੁਰੇ ਫਿਰਨਾ, ਕੋਈ ਨੀਕਰ ਤੋਂ ਬਿਨਾਂ ਤੁਰਿਆ ਫਿਰਦਾ, ਕੋਈ ਝੱਗੇ ਤੋਂ ਬਿਨਾਂ ਤੁਰਿਆ ਫਿਰਦਾ, ਕੋਈ ਦੁਪੱਟੇ ਤੋਂ ਬਿਨਾਂ, ਕੋਈ ਜੁੱਤੀ ਤੋਂ ਬਿਨਾਂ, ਐਂ ਪਲ ਪੁਲ ਗਏ। ਤੇ ਪਲ ਹੁਣ ਵੀ ਜਾਂਦੇ ਆ। ਗੱਲ ਕਰ ਹੁਣ ਆਪਣੇ ਵਿਹੜੇ ਪੱਕੇ ਕਰ ਲਏ, ਵਿਹੜੇ ਪੱਕਿਆਂ 'ਚ ਪੈਰ ਠਰਦੇ ਆ ਜਵਾਕਾਂ ਦੇ। ਉਦੋਂ ਇਹ ਕੱਚਾ ਰਾਹ ਹੁੰਦੇ ਸੀ, ਛੇਤੀ ਹਾਂ ਨਾ ਉਹ ਠਰਦਾ ਸੀ ਮਿੱਟੀ ਤੇ, ਨਾ ਛੇਤੀ ਉਹ ਗਰਮ ਹੁੰਦੀ ਸੀ। ਇਹ ਜਿਹੜੇ ਫਰਸ਼ ਆਪਣੇ ਤਪ ਵੀ ਛੇਤੀ ਜਾਂਦੇ ਆ, ਠਰ ਵੀ ਛੇਤੀ ਜਾਂਦੇ ਆ। ਇਹਦਾ ਕਰਕੇ ਬੱਚਿਆਂ ਨੂੰ ਠੰਡ ਲੱਗਦੀ ਆ। ਤੇ ਨਹੀਂ ਤਾਂ ਬਸ ਐਂ ਫਿਰਨ ਜਿਵੇਂ ਆਹ ਦੇ ਫਿਰਦੇ ਆ, ਆਪੇ ਰਾਤ ਨੂੰ ਭੈਣੇ ਹੰਬ ਹੁੰਬ ਕੇ ਪੈ ਜਾਂਦੇ ਆ। ਨਹੀਂ ਇਹ ਤਾਂ ਆਪਾਂ ਨੂੰ ਟਿਕਣ ਨਾ ਦੇਣ, ਜੇ ਇਹਨਾਂ ਦੀ ਇੰਨੀ ਸਰਵਿਸ ਨਾ ਹੋਈ ਹੋਵੇ। ਹੁਣ ਮੈਂ ਬਹਿ ਕੇ ਕਰਾਉਣਾ ਸਰਵਿਸ ਇਹਨਾਂ ਦੀ, ਐਂ ਵੀ ਦੱਸਦਾ ਕਿ ਰਾਤ ਨੂੰ ਮਿੰਟ ਲੱਗਣਗੇ, ਸੌਣ ਲੱਗਿਆ ਨੇ ਮਿੰਟ ਲਾਉਣਾ। ਚੱਕ ਦਿਓ, ਚੱਕ ਦਿਓ, ਕੇਰਾਂ ਭਜਾਈ ਫਿਰੋ, ਕੇਰਾਂ ਗੇੜਾ ਦੇਈ ਫਿਰੋ ਗੇੜਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਗਰਸੰਗਾ ਚੱਕ ਦੇ, ਮਾਰ ਹਿੰਮਤ ਯਾਰ। ਚੱਲ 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 ਚੱਲ। ਲੈ ਉਹਦੇ ਸੋ ਨਿਹਾਲ ਬੁਲਾਉਂਦੀ ਆ, ਉਹ ਤਾਂ ਤੇਰੇ ਨਾਲ ਉਹ ਕਾਇਮ ਹੈ। ਕਹਿੰਦੀ ਸੋ ਨਿਹਾਲ। ਉਹਦੇ ਸੀਟ ਤੇ ਹੀ ਕਾਇਮ ਆ ਵੇ, ਸੀਟ ਤੇ ਭਜਾਈ ਫਿਰਦੀ। ਚੱਕਦੇ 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 ਇਮਰੇ ਪੁੱਤ, ਭੱਜ ਕੇ ਭੱਜ ਕੇ। ਓਏ ਇਮਰੇ ਆ ਜਾ ਪੁੱਤ, ਆ ਜਾ ਆ ਜਾ, ਭੱਜ ਕੇ ਭੱਜ ਕੇ। ਚਲੋ ਵੀ ਚਲੋ, ਕੇਰਾਂ ਹਿਲਤ ਨਹੀਂ ਕਰਨੀ, ਕੇਰਾਂ ਭਜਾਓ ਭਜਾਓ, ਪਰ ਰਾਤ ਨੂੰ ਤੁਹਾਨੂੰ ਨੀਂਦ ਚੰਗੀ ਆਊਗੀ ਫਿਰ, ਵਧੀਆ ਨੀਂਦ ਆਊ ਤੁਹਾਨੂੰ ਰਾਤ ਨੂੰ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਚਲੋ, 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 ਪੱਟੋ ਗਰਦ ਕਰਾਂ ਦੱਬ ਕੇ, ਸ਼ਾਬਾਸ਼। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹਨਾਂ ਨੂੰ ਹੰਭਾਉਣਾ ਕਰਾਂ, ਰਾਤ ਨੂੰ ਸੌਂਦੇ ਦੇਖੀਂ ਤੂੰ ਕਰਾਂ। ਜਵਾਕਾਂ ਦੀ ਰੌਣਕਾਂ ਦੇਖ ਕਿਵੇਂ ਫਿਰਦੇ ਦਬਾਲੀ।
ਕਹਿੰਦਾ ਮਾਂ ਬਾਹਰ ਖੜ ਮੈਂ ਚਲੋ ਚੱਲਦੇ ਆ।
ਸ਼ਾਬਾਸ਼, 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 ਸ਼ਾਬਾਸ਼। ਸ਼ਾਬਾਸ਼, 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 ਚਲੋ, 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 ਚਲੋ।
ਇੱਕ ਤਾਂ ਮੈਂ ਲਿਆਉਣਾ।
ਓ ਉਹਦੇ ਚੰਦ ਮਾਮਾ ਤਾਂ ਚੰਦ, ਚੰਦ, ਚੰਦ। ਦੀਂਹਦਾ ਨਾ ਚੰਦ ਹੋ ਉਹਦੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆਵੇ ਕਰਦੀ ਫਿਰਦੀ। ਬੋਲੇ, ਬੋਲੇ ਸੋ ਨਿਹਾਲ ਕਹਿੰਦੀ ਸਤਿ ਸ੍ਰੀ ਅਕਾਲ ਕਰਦੀ ਫਿਰਦੀ ਆ। ਲਿਆ ਗੁਰਸੰਗ, ਤੇਰੇ ਵਾਲੇ ਤੇ ਵੀ ਬਣਾ ਕੇ ਦੇਵਾਂ ਓਏ। ਲਿਆ ਤੈਨੂੰ ਵੀਡੀਓ ਬਣਾ ਕੇ ਦੇਵਾਂ, ਲਿਆ ਕਰ ਉਰੇ ਮੇਰੇ ਕੋਲੇ ਫੜਾ। ਲਿਆ ਤੇਰੇ ਵਾਲੇ ਤੇ ਬਣਾ ਕੇ ਦੇਵਾਂ ਵੀਡੀਓ ਤੈਨੂੰ। ਮੇਰੇ ਕੋਲੇ ਫੜਾ ਦੋ ਤੁਸੀਂ, ਓਨਾ ਚਿਰ ਗੇੜੇ ਦੇਵੋ, ਇੱਥੇ ਮੈਨੂੰ ਵੀਡੀਓ ਲਾ ਕੇ ਫੜਾ ਦੇ। ਤੁਸੀਂ ਦੇਵੋ ਗੇੜੇ ਤੇ ਬਣਾ ਇੱਥੇ ਫਿਰ। ਚੰਦ ਮਾਮਾ ਕਿੱਥੇ ਆ? ਹਾਂ, ਚੰਦ ਮਾਮੇ ਦੀ ਬਣਾ ਲਾ ਵੀਡੀਓ, ਆਹੋ। ਚੰਦ ਦੀ ਬਣਾ ਲਓ ਵੀਡੀਓ। ਕੱਲ੍ਹ ਨੂੰ ਤੁਹਾਨੂੰ ਮੈਂ ਬੱਧਨੀ ਗੇੜਾ ਦਵਾ ਕੇ ਲਿਆਊਂ, ਚੰਗਾ? ਬੱਧਨੀ ਸ਼ਹਿਰ। ਠੀਕ ਆ? ਨਾਲੇ ਤੁਹਾਨੂੰ ਉੱਥੋਂ ਖਵਾ ਕੇ ਲਿਆਉਂਗਾ ਕੁਛ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਮੱਲੋ।
ਤੇ ਮੰਮੀ ਬਣਾਉਂਦੀ ਆ ਨਾ ਦਹੀਂ ਕੱਢ ਕੇ।
ਆ ਜਾ, ਆ ਜਾ, ਤੂੰ ਵੀ ਆ ਜਾ ਅੰਬਰੇ, ਆ ਜਾ, ਭੱਜਾ ਭੱਜਾ, ਭੱਜ ਕੇ ਆ ਜਾ, ਭੱਜ ਕੇ, ਭੱਜ ਕੇ।
ਭੱਜ ਕੇ ਆ ਜਾ ਅੰਦਰ, ਅੰਦਰ ਭੱਜ ਕੇ ਆ ਜਾ ਅੰਦਰ।
ਦੇਖ ਸਾਰੇ ਘੜਿਆ ਤੇ, ਕੋਈ ਤਾਂ ਲਾ ਕੇ ਘੜਿਆਤਾ, ਕੋਈ ਠਾਂ ਘੜਿਆਤਾ। ਓਏ ਆ ਸਾਈਕਲ ਪਾਸੇ ਕਰ ਦਿਓ, ਗੱਡੀ ਨੇ ਆਉਣਾ ਵਾ।